ਯੂਡ ਨਸ਼ੇ ਦੇ ਵਿਰੋਧ ਦੇ ਤਹਿਤ ਪੁਲਿਸ ਅਤੇ ਨਗਰ ਨਿਗਮ ਦੀ ਕਾਰਵਾਈ ਲਗਾਤਾਰ ਚੱਲ ਰਹੀ ਹੈ ਇਸੇ ਦੇ ਚੱਲਦਿਆਂ ਅੱਜ ਜਲੰਧਰ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਆਪਰੇਸ਼ਨ ਕੀਤਾ ਗਿਆ ਦੱਸਿਆ ਹਰਿਆਣੇਗਰ ਦੇ ਵਿੱਚ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚਲਾਇਆ ਗਿਆ ਦੱਸਦੀ ਇਸ ਵਿਅਕਤੀ ਦਾ ਨਾਮ ਵਿਜੇ ਦੱਸਿਆ ਜਾ ਰਿਹਾ ਹੈ ਤੇ ਇਸ ਵਿਅਕਤੀ ਦੇ ਉੱਪਰ 20 ਤੋਂ ਵੱਧ ਮਾਮਲੇ ਜਿਹੜੇ ਨੇ ਉਹ ਦਰਜ ਨੇ ਦੱਸਦੀ ਕਿ ਅवैध ਰੂਪ ਦੇ ਵਿੱਚ ਇਸ ਦੇ ਵੱਲੋਂ ਜਿਹੜੀ ਬਿਲਡਿੰਗ ਹੈ ਉਸ ਦੀ ਉਤਾਰੀ ਕੀਤੀ ਗਈ ਸੀ ਉਸ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ ਵਿਅਕਤੀ ਨੂੰ ਕਈ ਵਾਰ ਨੋਟਿਸ ਵੀ ਜਾਰੀ ਕੀਤੇ ਗਏ ਸੀ ਪਰ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਜਿਸ ਤੋਂ ਬਾਅਦ ਜੱਜ ਕੁਰੇਸੀ ਅਗਵਾਈ ਦੇ ਵਿੱਚ ਵਿਅਕਤੀ ਦੇ ਘਰ ਦੇ ਬਾਹਰ ਬਣੇ ਨਜਾਇਜ਼ ਕਬਜ਼ੇ ਨੂੰ ਢਾਹ-ਢੇਰੀ ਕੀਤਾ ਗਿਆ ਦੂਜੇ ਪਾਸੇ ACP ਆਕਸ਼ 파ਟੇ ਨੇ ਦੱਸਿਆ ਕਿ ਵਿਅਕਤੀ ਇੱਕ ਤਸਕਰ ਹੈ ਉਸ ਤੇ ਵੀ ਤੋਂ ਵੀ ਬਾਅਦ ਮਾਮਲੇ ਦਰਜ ਨੇ ਉਸ ਦਾ ਨਾਮ ਵਿਜੇ ਕੁਮਾਰ ਦੱਸਿਆ ਜਾ ਰਿਹਾ ਹੈ ਉਰਫ ਲੱਡੂ ਵੀ ਇਸ ਨੂੰ ਕਿਹਾ ਜਾਂਦਾ ਪੁੱਤਰ ਚਕਦੇਵ ਵਾਸੀ ਹਰਦਿਆਲ ਨਗਰ ਰੂਪ ਦੇ ਵਿੱਚ ਜਿਹੜੀ ਇਸ ਦੀ ਪਛਾਣ ਹੋਈ ਹੈ ਮਾਮਲੇ ਦੀ ਜਾਂਚ ਦੇ ਵਿੱਚ ਸਾਹਮਣੇ ਇਹ ਆਇਆ ਕਿ ਪੂਰਾ ਪਰਿਵਾਰ ਹੀ ਨਸ਼ੇ ਦੇ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਹੈ ਤੇ ਜੇਲ੍ਹ 'ਚ ਬੰਦ ਹੈ। ਤੋਂ ਚੋਣਾਂ ਲੜਿਆ ਸੀ। ਹਮ। ਦੇਖੋ ਸਾਡਾ ਤਾਂ ਪਹਿਲੇ ਦਿਨ ਇੱਕੋ ਗੱਲ ਰਹੀ ਕਿ ਇਸ ਖੇਤਰ ਨੂੰ ਨਸ਼ਾ ਮੁਕਤ ਕਰਨਾ ਹੈ। ਹਮ। ਔਰ ਨਸ਼ਿਆਂ ਦੇ ਖਿਲਾਫ ਇੱਥੇ ਮੈਂ 3-4 ਵਾਰ ਧਰਨੇ ਵੀ ਦਿੱਤੇ ਆ ਜਿਹੜੇ-ਜਿਹੜੇ ਬੰਦੇ ਨਸ਼ਾ ਵੇਚਦੇ ਸੀ ਉਹਨਾਂ ਨਸ਼ਾ ਮਾਫੀਆ ਦੇ ਖਿਲਾਫ ਕਮਿਸ਼ਨਰ ਸਾਹਿਬ ਨੂੰ ਤੁਸੀਂ ਦੱਸਿਆ ਮਾਣਯੋਗ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ। ਲੇਕਿਨ ਅੱਜ ਜਿਹੜਾ ਤੋੜ ਕੀਤੀ ਆ ਬੜਾ ਵਧੀਆ ਹੈ ਜਿਹੜਾ ਬੰਦਾ ਨਸ਼ਾ ਵੇਚੇ ਜਾਂ ਨਸ਼ੇ ਦਾ ਕੰਮ ਕਰੇ ਉਹਨੂੰ ਜੇਲ੍ਹ ਦੇ ਅੰਦਰ ਬੰਦ ਕਰਨਾ ਚਾਹੀਦਾ ਹੈ ਤੇ ਨਾਲ ਦੀ ਨਾਲ ਜਿਹੜੀਆਂ 2 ਨੰਬਰ ਦੇ ਪੈਸੇ ਨਾਲ ਪ੍ਰਾਪਰਟੀਆਂ ਬਣਾਈਆਂ ਉਹ ਪ੍ਰਾਪਰਟੀਆਂ ਵੀ ਤੋੜਨੀਆਂ ਚਾਹੀਦੀਆਂ ਇਸ ਦੇ ਇਲਾਵਾ ਵੀ ਕੁਝ ਨਾਮ ਹੋਰ ਹੈ ਜਿਸ ਜਿਹੜੇ ਕਿ ਇਸ ਖੇਤਰ ਦੇ ਵਿੱਚ ਗੰਦ ਪਾ ਰਹੇ ਆ ਗੰਦਾ ਕੰਮ ਕਰ ਰਹੇ ਨਸ਼ਾ ਵੇਚ ਰਹੇ ਮੇਰੀ ਮਾਨਯੋਗ ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਆ ਖੇਤਰ ਦੇ ਲੋਕ ਸਾਰੇ ਨਾਲ ਆ ਉਹਨਾਂ ਦੇ ਨਾਮ ਵੀ ਲਿਖ ਕੇ ਦੇ ਰਿਆ ਹੋਰ ਪ੍ਰਸ਼ਾਸਨ ਤੋਂ ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਕਰਦੇ ਆਂ ਔਰ ਉਮੀਦ ਰੱਖਦੇ ਆਂ ਕਿ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਜੇਲ੍ਹ ਯਾਤਰਾ ਕਰਵਾਈ ਜਾਵੇ। ਹਾਂ ਐਸੇ ਮਹੱਲੇ ਦੇ ਹੋਰ ਵੀ ਲੋਕ ਐ ਜਿਹੜੇ ਕਿ ਨਸ਼ਾ ਵੇਚਦੇ ਆ ਨਸ਼ਾ ਮਾਦਕ ਕੰਮ ਕਰਦੇ ਆ। ਇਸ ਦਾ ਮਾਵਾਂ ਨੂੰ ਕਿਸੇ ਕਿਸ ਤਰ੍ਹਾਂ ਦੇ ਬਹੁਤ ਅੱਛਾ ਆ ਜੀ ਜਿਹੜਾ ਵੀ ਨਸ਼ਾ ਵੇਚੇ ਜਾਂ ਨਸ਼ੇ ਦੇ ਪੈਸੇ ਦੇ ਨਾਲ ਪ੍ਰਾਪਰਟੀਆਂ ਬਣਾਵੇ ਮਾਵਾਂ ਦੇ ਉਹ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪੁੱਤ ਮਰ ਜਾਂਦੇ ਆ ਨਸ਼ਾ ਪੀ ਕੇ ਉਹਨਾਂ ਭੈਣਾਂ ਨੂੰ ਪੁੱਛੋ ਜਿਹੜੀਆਂ ਵਿਚਾਰੀਆਂ ਰਖੜੀ ਵਾਲੇ ਦਿਨ ਦੇਖਦੀਆਂ ਸਾਡਾ ਭਰਾ ਕਿੱਥੇ ਗਿਆ ਔਰ ਨਸ਼ੇ ਦੇ ਨਾਲ ਨਸ਼ੇ ਦੇ ਸ਼ਿਕਾਰ ਹੋ ਜਾਂਦੇ ਆ ਅੱਜ ਉਹਨਾਂ ਦੇ ਖਿਲਾਫ ਕੰਮ ਕਰਨਾ ਚਾਹੀਦਾ ਬਹੁਤ ਵਧੀਆ ਗੱਲ ਹੈ। ਭਲਾ ਵੀ ਲੱਡੂ ਦੇ ਖਿਲਾਫ ਜਿਹੜੇ ਲੋਕ ਬਾਤ ਚੱਕਦੇ ਸੀ ਉਹਨਾਂ ਨਾਲ ਬਹਿਸ ਵਸਾਈ ਹੁੰਦੀ ਸੀ ਮਲਕ ਪਰ ਵੀ ਕਰਦੇ। ਦੇਖੋ ਇਦਾਂ ਹੈ ਕਿ ਜਿਹੜਾ ਵੀ ਗੁੰਡਾਗਰਦੀ ਕਰੇਗਾ ਕਾਨੂੰਨ ਇੱਕ ਬਰਾਬਰ ਹੈ। ਗੁੰਡਾਗਰਦੀ ਕਰਨ ਵਾਲਿਆਂ ਦੇ ਖਿਲਾਫ ਨਸ਼ਾ ਮਾਫੀਆ ਦੇ ਖਿਲਾਫ ਦੱਬ ਕੇ ਲੜਾਈ ਲੜਾਂਗੇ ਕੋਈ ਕਿਸੇ ਗੱਲ ਦਾ ਚਿੰਤਾ ਦਾ ਵਿਸ਼ਰਿਆ। ਵਧੀਆ ਜੀ ਜਿਹੜਾ ਨਸ਼ਾ ਦੇਖੋ ਜਿਹੜਾ ਵੀ ਕਾਇਮ ਕੰਮ ਜਿਹੜਾ ਨਸ਼ੇ ਦੇ ਨਾਲ ਜਿੰਨੇ ਪ੍ਰਾਪਰਟੀਆਂ ਭਰਾਈਆਂ ਉਹਦੀ ਪ੍ਰਾਪਰਟੀ ਥੋੜੀ ਹੈ ਵਧੀਆ ਕੰਮ ਮੈਂ ਖੋਣਾ ਚਾਹੀਦਾ ਅਸੀਂ ਨਾਲ ਇਸ ਕੰਮ ਦੇ ਠੀਕ ਹੈ ਸਰ ਅੱਜ ਜਿਹੜੀ ਬਿਲਡਿੰਗ ਡੇਮੋਲਿਸ਼ ਕੀਤੀ ਹੈ ਉਹਦੇ ਬਾਰੇ ਜਾਣਕਾਰੀ ਇਹ ਵਿਜੇ ਕੁਮਾਰ ਲੱड्डू ਇੱਕ ਨੋਟੋਰੀਅਸ ਡਰੱਗ ਪੈਟਰ ਹੈਗੇ ਸੀ ਜਿੰਨਾਂ ਤੇ 20 ਮੁਕਦਮੇ ਦਰਜ ਨੇ ਔਰ ਉਹਨਾਂ ਦੇ ਵੱਲੋਂ ਇਲੀਗਲ ਕੰਸਟ੍ਰਕਸ਼ਨ ਕੀਤੀ ਹੋਈ ਚੀਜ਼ ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਟਾਇਆ ਅਸੀਂ ਉਹਨਾਂ ਦੇ ਹੈਲਪ ਵਾਸਤੇ ਇੱਥੇ ਆਏ ਹਾਂ ਮੇਨਟਨ ਲਾਅ ਐਂਡ ਆਰਡਰ ਪਰ ਇਹ ਫੈਮਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ ਇਹ ਯੁੱਧ ਨਸ਼ਾ ਵਿਰੋਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਤੇ ਬੇਟੇ ਨੂੰ ਵੀ ਹਫਤਾ ਪਹਿਲਾਂ ਅਰੈਸਟ ਕੀਤਾ ਉਹਦੇ ਕੋਲ ਵੀ ਡਰੱਗਸ ਰਿਕਵਰ ਹੋਈਆਂ ਸੀ ਔਰ ਲਗਾਤਾਰ ਡਰੱਗਸ ਦੇ ਵਿੱਚ ਡੀਲ ਕਰ ਰਿਹਾ ਇਸ ਕਰਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਕਿੰਨੇ ਕਾਮਮੇ ਦਰਜ 20 ਕਦਮੇ ਦਰਜ ਵੀਰ ਕੁਮਾਰ ਦਰਜ ਨੇ ਖੱਲੇ ਵਿਜੇ ਕੁਮਾਰ ਵਿਜੇ ਕੁਮਾਰ ਤਾਂ ਖੱਲੇ ਨੇ ਹੁਣ ਵੀਰ ਕੁਮਾਰ ਬਾਹਰ ਹੈ ਅੰਦਰ ਹੈ ਜੀ ਤੇ ਰਿਪੋਰਟ ਕੋ